ਮਜਬੂਰ ਕਰਦੀ ਸਾਡੇ। ਅਸੀਂ ਜਦੋਂ ਵੀ ਨਾਮ ਜਪਦੇ ਹਾਂ ਤੇ ਫਿਰ ਸਾਨੂੰ ਯਾਦ ਆਉਂਦਾ ਹੈ, ਭਗਤ ਵਛਲ ਤੇਰਾ ਬਿਰਦ ਹੈ। ਮਹਾਰਾਜ ਤੂੰ ਭਗਤਾਂ ਦੀ ਰੱਖਿਆ ਕਰਨ ਵਾਲਾ ਹੈ। ਜਿਉਂ ਹੀ ਸ਼ਬਦ ਭਗਤ ਆਉਂਦਾ ਨਾ, ਧਰੂ, ਪ੍ਰਹਿਲਾਦ, ਭਗਤ ਰਵਿਦਾਸ, ਕਬੀਰ, ਨਾਮਾ, ਤ੍ਰਿਲੋਚਨ, ਸੂਰਦਾਸ। ਤੁਸੀਂ ਸੂਰਦਾਸ ਦੀ ਇੱਕੋ ਹੀ ਪੰਕਤੀ, ਮਹਾਰਾਜ ਨੇ ਸੂਰਦਾਸ ਦੀ ਸਿਰਫ ਇੱਕ ਪੰਕਤੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੈ। ਦੇਖੋ, ਇੱਕੋ ਹੀ ਪੰਕਤੀ ਕਰਕੇ ਦੇਖ ਲਓ, ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਦੀ ਦਰਜਾ ਪ੍ਰਾਪਤ ਹੋ ਗਿਆ। ਤੇ ਇਹ ਭਗਤਾਂ ਦੀ ਬਰਾਬਰੀ ਕੋਈ ਕਰ ਨਹੀਂ ਸਕਦਾ, ਕਿਉਂਕਿ ਨਾਮ ਇੰਨਾ ਜਪਿਆ ਨਹੀਂ ਜਾਂਦਾ। ਅਸੀਂ ਤੇ ਥੋੜੀ ਦੇਰ ਬਹਿ ਜਾਈਏ ਸਾਡੇ ਗੋਡੇ ਦੁਖਣ ਲੱਗ ਜਾਂਦੇ, ਚੌਕੜੀ ਮਾਰਨੀ ਮੁਸ਼ਕਲ ਹੋ ਜਾਂਦੀ ਹੈ, ਪ੍ਰੋਬਲਮ ਅੱਜ ਬੜੀਆਂ ਨੇ, ਬੈਠਣਾ ਹੀ ਮੁਸ਼ਕਲ। ਫਿਰ ਬਹਿ ਵੀ ਜਾਈਏ ਤਾਂ ਸਾਡਾ ਧਿਆਨ ਘਰ ਦੇ ਕੰਮਾਂ ਵਿੱਚ, ਜੇ ਘਰ ਦੇ ਕੰਮਾਂ ਤੋਂ ਵੀ ਹਟਾ ਲਈਏ ਤਾਂ ਆਸ-ਪਾਸ ਕੌਣ ਆ ਰਿਹਾ, ਕੌਣ ਜਾ ਰਿਹਾ, ਕਿਸ ਨੇ ਕੀ ਕੱਪੜੇ ਪਹਿਨੇ ਨੇ, ਕੀ ਕਰ ਰਿਹਾ, ਮਤਲਬ ਸਾਡਾ ਧਿਆਨ ਬਾਹਰ ਮੁਖੀ ਹੈ, ਸਾਡਾ ਧਿਆਨ ਅੰਦਰ ਮੁਖੀ ਹੋ ਨਹੀਂ ਪਾ ਰਿਹਾ। ਉਸ ਦੇ ਲਈ ਬੜੇ ਸਾਨੂੰ ਕਰਨਾ ਤਾਂ ਪੈਂਦਾ ਹੈ ਯਤਨ ਥੋੜਾ। ਇੱਕ ਤਾਂ ਸਾਡੇ ਸਾਹ ਨੇ ਜੋ ਉਹ ਤੇਜ਼ੀ ਨਾਲ ਚੱਲਦੇ ਨੇ, ਕਦੇ ਵੀ ਤੁਸੀਂ ਆਪਣੇ ਸਾਹਾਂ ਦੇ ਵੱਲ ਧਿਆਨ ਦਿਓ ਤੇ ਸਾਡੀ ਸਾਹ ਪ੍ਰਕਿਰਿਆ ਜੋ ਹੈ ਹੁਣ ਇਸ ਕਲਯੁਗ ਦੇ ਸਮੇਂ ਵਿੱਚ।